ਨਮਸਕਾਰ। ਜਿਵੇਂ ਅਸੀਂ ਰੂਟੀਨ ਦੇ ਵਿੱਚ ਹਫਤੇ ਦੇ ਇੱਕ ਦਿਨ ਆਪਾਂ ਹੈਲਥ ਦੇ ਪ੍ਰਤੀ ਕੋਈ ਨਾ ਕੋਈ ਜਨਰਲ ਗੱਲ ਕਰਦੇ ਹਾਂ। ਅੱਜ ਸਾਡੇ ਡਾਕਟਰ ਸਾਹਿਬ ਨੇ ਡਾਕਟਰ ਪ੍ਰਭਜੋਤ ਕੌਰ ਗਾਇਨੀ ਦੇ, ਅਤੇ ਬੇਸਿਕਲੀ ਡਾਕਟਰ ਸਾਹਿਬ, ਜਿਵੇਂ ਪੇਸ਼ੈਂਟ ਦੇ ਪ੍ਰੈਗਨੈਂਸੀ ਦੇ ਵਿੱਚ ਜਿਵੇਂ ਸੱਤ ਅੱਠ ਮਹੀਨੇ ਤੋਂ ਬਾਅਦ ਪੇਸ਼ੈਂਟ ਨੂੰ ਰੂਟੀਨ 'ਚ ਜਿਵੇਂ ਕੋਈ ਅਲਟਰਾਸਾਊਂਡ ਵਾਰ-ਵਾਰ ਨਾ ਕਰਾਵੇ, ਜਾਂ ਕਈ ਵਾਰੀ ਇੱਕ ਐਨ ਐਸ ਟੀ ਟੈਸਟ ਹੁੰਦਾ ਜਿਵੇਂ, ਅਤੇ ਜਾਂ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਲੱਗਦਾ ਬੱਚਾ ਨੋਰਮਲ ਹੋਣਾ ਜਾਂ ਡਿਲੀਵਰੀ, ਕਈ ਵਾਰੀ ਆਪਾਂ ਅੱਠ ਅੱਠ ਘੰਟੇ ਜਾਂ ਬਾਰਾਂ ਬਾਰਾਂ ਘੰਟੇ, ਤਿੰਨ ਤਿੰਨ ਦਿਨ ਆਪਾਂ ਵੇਟ ਕਰਦੇ ਰਹਿੰਦੇ ਵੀ ਇਹਦਾ ਆਪਰੇਸ਼ਨ ਹੋਏਗਾ ਜਾਂ ਨੋਰਮਲ ਹੋਏਗਾ, ਜਾਂ ਪੇਸ਼ੈਂਟ ਵੀ ਚਾਹੁੰਦਾ ਵੀ ਨੋਰਮਲ ਹੋ ਜੇ। ਆਪਾਂ ਨੂੰ ਕਿਸ ਤਰ੍ਹਾਂ ਪਤਾ ਲੱਗ ਸਕਦਾ, ਜਿਹੜੀ ਲੇਟੈਸਟ ਕਿਹੜੀ ਤਕਨੀਕ ਹੈ ਜਿਹਦੇ ਨਾਲ ਆਪਾਂ ਨੂੰ ਪਤਾ ਲੱਗ ਜੇ ਵੀ ਬੱਚਾ ਨੋਰਮਲ ਹੋ ਜਾਏਗਾ, ਜਾਂ ਆਪਾਂ ਰੂਟੀਨ 'ਚ ਵੀ ਉਹਨੂੰ ਚੈੱਕਅਪ 'ਚ ਲਿਆ ਸਕੀਏ?
ਸਰ, ਇਹੋ ਜਿਹਾ ਇੱਕ ਟੈਸਟ ਹੈ, ਸਕਰੀਨਿੰਗ ਟੈਸਟ ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰੈਗਨੈਂਸੀ ਦੇ ਲਈ, ਉਹ ਹੈ ਐਨ ਐਸ ਟੀ, ਜਿਹਨੂੰ ਅਸੀਂ ਕਹਿੰਦੇ ਨੋਨ ਸਟ੍ਰੈਸ ਟੈਸਟ ਜਾਂ ਸੀ ਟੀ ਜੀ ਵੀ ਕਹਿ ਦਿੰਦੇ, ਕਾਰਡੀਓਟੋਕੋਗ੍ਰਾਮ। ਉਹ ਬੇਬੀ ਦੀ ਹਾਰਟ ਰੇਟ ਦਾ ਇੱਕ ਟੈਸਟ ਹੁੰਦਾ ਹੈ ਜੋ ਇੱਕ ਪੈਟਰਨ ਦੱਸਦਾ ਹੈ ਸਾਨੂੰ ਕਿ ਬੇਬੀ ਦੀ ਹਾਰਟ ਰੇਟ ਕਿਵੇਂ ਚੱਲ ਰਹੀ ਹੈ। ਉਹਦੇ 'ਚ ਅਸੀਂ ਕੁਛ ਚੀਜ਼ ਜਿੱਦਾਂ ਰੀਡ ਕਰਦੇ ਹਾਂ, ਜਿਵੇਂ ਬੱਚੇ ਦੀ ਧੜਕਣ ਇੱਕ ਸੌ ਦਸ ਤੇ ਇੱਕ ਸੌ ਸੱਠ ਦੇ ਵਿੱਚ ਨੋਰਮਲ ਮੰਨੀ ਜਾਂਦੀ ਹੈ, ਕਿ ਉਨੀ ਹੀ ਰੇਂਜ 'ਚ ਆ ਰਹੀ ਹੈ, ਕਿਤੇ ਇੱਕ ਸੌ ਦਸ ਤੋਂ ਘੱਟ ਤਾਂ ਨਹੀਂ ਜਾ ਰਹੀ ਹੈ, ਇੱਕ ਸੌ ਸੱਠ ਤੋਂ ਉੱਪਰ ਤਾਂ ਨਹੀਂ ਜਾ ਰਹੀ, ਮਤਲਬ ਬੇਬੀ ਨੂੰ ਕਿਤੇ ਆਕਸੀਜਨ ਦੀ ਕਮੀ ਤਾਂ ਨਹੀਂ ਹੋ ਰਹੀ ਹੈ, ਮੂਵਮੈਂਟਸ ਕਿੰਨੀਆਂ ਹੋ ਰਹੀਆਂ। ਉਹ ਵੀਹ ਮਿੰਟ ਦੇ ਵਿੱਚ ਜੇ ਦੋ ਤੋਂ ਤਿੰਨ ਮੂਵਮੈਂਟਸ ਹੁੰਦੀਆਂ ਆ, ਉਹਨੂੰ ਆਪਾਂ ਨੋਰਮਲ ਮੰਨਦੇ ਹਾਂ, ਅਤੇ ਉਸ ਮੂਵਮੈਂਟ ਦੇ ਦੌਰਾਨ ਬੇਬੀ ਦੀ ਹਾਰਟ ਰੇਟ ਇਨਕਰੀਜ਼ ਹੁੰਦੀ ਹੈ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਇਹ ਰਿਐਕਟਿਵ ਐਨ ਐਸ ਟੀ ਹੈ, ਬੱਚਾ ਆਪਣਾ ਬਿਲਕੁਲ ਠੀਕ ਹੈ, ਉਹਨੂੰ ਕੋਈ ਆਕਸੀਜਨ ਦੀ ਪ੍ਰੋਬਲਮ ਨਹੀਂ ਹੈਗੀ, ਆਪਾਂ ਇਹ ਪ੍ਰੈਗਨੈਂਸੀ ਹਜੇ ਕੰਟੀਨਿਊ ਕਰਾਂਗੇ। ਕਈ ਵਾਰ ਇਹ ਟੈਸਟ ਐਵੇਂ ਆਉਂਦਾ ਜਿਹਨੂੰ ਅਸੀਂ ਕਹਿੰਦੇ ਹਾਂ ਨੋਨ ਰਿਐਕਟਿਵ, ਜਿਹ 'ਚ ਬੱਚਾ ਘੱਟ ਘੁੰਮਦਾ। ਜਦੋਂ ਬਹੁਤ ਪੇਸ਼ੈਂਟਸ ਐਂ ਕੰਪਲੇਨ ਲੈ ਕੇ ਆਉਂਦੇ ਕਿ ਸਾਨੂੰ ਬੇਬੀ ਦੀ ਮੂਵਮੈਂਟ ਨਹੀਂ ਹੁੰਦੀ, ਉਸ ਟਾਈਮ ਇਹ ਟੈਸਟ ਬੜਾ ਸਾਨੂੰ ਇਫੈਕਟਿਵ ਹੁੰਦਾ ਹੈ। ਇਹਦੇ 'ਚ ਸਾਨੂੰ ਇਹ ਪਤਾ ਚੱਲ ਜਾਂਦਾ ਕਿ ਬੇਬੀ ਨੂੰ ਕੋਈ ਇਸ਼ੂ ਹੋ ਰਿਹਾ ਆ, ਆਕਸੀਜਨ ਘੱਟ ਜਾ ਰਹੀ ਆ। ਫਿਰ ਅਸੀਂ ਅੱਗੇ ਫਰਦਰ ਟੈਸਟਿੰਗ ਕਰਾ ਲੈਂਦੇ, ਜਿਹਦੇ 'ਚ ਹੁੰਦਾ ਅਲਟਰਾਸਾਊਂਡ ਜਾਂ ਡੋਪਲਰ, ਜਿਸ ਤੋਂ ਸਾਨੂੰ ਇਹ ਐਕਚੁਅਲ ਆਈਡੀਆ ਲੱਗ ਜਾਂਦਾ ਕਿ ਪਲਾਸੈਂਟਾ 'ਚ ਕੋਈ ਪ੍ਰੋਬਲਮ ਹੋ ਰਹੀ ਹੈ, ਬੱਚੇ ਨੂੰ ਕੋਈ ਪ੍ਰੋਬਲਮ ਹੈ, ਸਾਨੂੰ ਡਿਲੀਵਰੀ ਦਾ ਡਿਸੀਜਨ ਲੈਣਾ ਪੈਣਾ ਹੈ। ਇਹ ਚੀਜ਼ਾਂ ਪ੍ਰੀਵੈਂਟ ਕਰਦੀਆਂ। ਜਿਵੇਂ ਬਹੁਤ ਪੇਸ਼ੈਂਟ ਆਉਂਦੇ ਸੱਤਵੇਂ ਅੱਠਵੇਂ ਮਹੀਨੇ 'ਚ ਕਿ ਬੱਚਾ ਪੇਟ 'ਚ ਹੀ ਮਰ ਗਿਆ, ਕਿਉਂਕਿ ਰੀਜ਼ਨ ਹੀ ਨਹੀਂ ਪਤਾ ਚੱਲਿਆ।
ਹੂੰ ਬਿਲਕੁਲ, ਹਾਂ, ਨਹੀਂ ਪਤਾ ਲੱਗਦਾ ਕਈ ਵਾਰੀ। ਹਾਂਜੀ,
ਇਹ ਚੀਜ਼ ਸਾਨੂੰ ਇਸ ਲਈ ਹੈਲਪਫੁਲ ਹੈ ਬਹੁਤ ਜ਼ਿਆਦਾ। ਐਨ ਐਸ ਟੀ ਆਪਾਂ ਨੂੰ ਦੱਸ ਦੇਗੀ ਕਿ ਇਹ ਥੋੜ੍ਹੀ ਕੰਪਲੀਕੇਟਿਡ ਪ੍ਰੈਗਨੈਂਸੀ ਜਾ ਰਹੀ ਹੈ, ਆਪਾਂ ਇਹਦੇ 'ਚ ਜਲਦੀ ਐਕਸ਼ਨ ਲੈਣਾ ਹੈ, ਲੇਟ ਐਕਸ਼ਨ ਲੈਣਾ ਆ।
ਠੀਕ।
ਜੇ ਆਪਣੀ ਬਾਈ ਚਾਂਸ ਐਨ ਐਸ ਟੀ ਨੌਵੇਂ ਮਹੀਨੇ 'ਚ ਹੀ, ਟਰਮ ਪ੍ਰੈਗਨੈਂਸੀ ਹੈ ਨੌਵੇਂ ਮਹੀਨੇ ਦੀ, ਅਤੇ ਉਹਦੇ 'ਚ ਐਨ ਐਸ ਟੀ ਠੀਕ ਨਹੀਂ ਆ ਰਹੀ, ਫਿਰ ਵੀ ਅਸੀਂ ਪੇਸ਼ੈਂਟ ਨੂੰ ਇਹੀ ਸਲਾਹ ਦਿੰਦੇ ਹੁੰਦੇ ਕਿ ਅਸੀਂ ਨੋਰਮਲ ਦੀ ਵੇਟ ਨਹੀਂ ਕਰਨੀ, ਕਿਉਂਕਿ ਉਹ ਨੋਰਮਲ ਦੀ ਟਰਾਈ ਕਰਨ 'ਚ ਕਈ ਵਾਰ ਬੇਬੀ ਇੰਨਾ ਕੰਪਰੋਮਾਈਜ਼ ਹੋ ਜਾਂਦਾ ਆ ਕਿ ਉਹਦੀ ਡੈਥ ਹੋ ਜਾਂਦੀ ਆ, ਜਾਂ ਕਿੰਨਾ ਕਿੰਨਾ ਟਾਈਮ ਬੇਬੀ ਆਈ ਸੀ ਯੂ 'ਚ ਰਹਿ ਜਾਂਦੇ ਆ, ਕਿਉਂਕਿ ਸਾਡਾ ਡਿਸੀਜਨ ਸਹੀ ਹੋ ਜਾਂਦਾ ਉਸ ਟਾਈਮ ਕਿ ਅਸੀਂ ਸਿਜ਼ੇਰੀਅਨ ਲਈ ਸਿੱਧਾ ਲੈ ਲਿਆ ਹੈ।
ਹਾਂ ਬਿਲਕੁਲ, ਹਾਂ ਬਿਲਕੁਲ ਠੀਕ ਹੈ। ਹਾਂ ਹਾਂ ਠੀਕ, ਬਿਲਕੁਲ, ਹਾਂ ਹਾਂਜੀ, ਠੀਕ ਹੈ।
ਸੋ ਐਨ ਐਸ ਟੀ ਬਹੁਤ ਇੱਕ ਸਕਰੀਨਿੰਗ ਟੈਸਟ ਰਿਲਾਇਬਲ ਹੈ ਅਤੇ ਮਸਟ ਹੈ, ਹਰ ਪ੍ਰੈਗਨੈਂਟ ਲੇਡੀ ਨੂੰ ਇਸ ਦੇ ਥਰੂ ਜਾਣਾ ਹੀ ਚਾਹੀਦਾ। ਸਿਰਫ ਸਕੈਨਸ ਹੀ ਨਹੀਂ, ਸੱਤਵੇਂ ਮਹੀਨੇ ਤੋਂ ਬਾਅਦ, ਟਵੰਟੀ ਏਟ ਵੀਕਸ ਤੋਂ ਬਾਅਦ ਐਨ ਐਸ ਟੀ ਰੂਟੀਨਲੀ ਹੋਣੀ ਹੀ ਚਾਹੀਦੀ।
ਹਾਂ
ਜਿਵੇਂ ਜੋ ਹਾਈ ਰਿਸਕ ਪ੍ਰੈਗਨੈਂਸੀਜ਼ ਹੈ, ਉਹਨਾਂ ਨੂੰ ਤਾਂ ਸਭ ਤੋਂ ਜ਼ਿਆਦਾ, ਜਿਵੇਂ ਜਿਨ੍ਹਾਂ ਨੂੰ ਡਾਇਬਟੀਜ਼ ਹੈ, ਹਾਈਪਰਟੈਂਸਿਵ ਦੀ ਪ੍ਰੋਬਲਮ ਹੈ, ਜਾਂ ਜਿਹੜੀ ਆਰ ਐਚ ਨੈਗੇਟਿਵ ਪ੍ਰੈਗਨੈਂਸੀ ਹੁੰਦੀ, ਬੇਬੀ ਮਦਰ ਦਾ ਬਲੱਡ ਗਰੁੱਪ ਨੈਗੇਟਿਵ 'ਚ ਹੋਵੇ, ਉਹਨਾਂ ਨੂੰ ਸਭ ਤੋਂ ਜ਼ਿਆਦਾ, ਜਾਂ ਆਈ ਯੂ ਜੀ ਆਰ, ਬੱਚਾ ਛੋਟਾ ਹੈ ਆਪਣੇ ਵਜ਼ਨ ਤੋਂ, ਉਹਨਾਂ ਨੂੰ।
ਹਾਂ ਬਿਲਕੁਲ, ਹਾਂ ਹੁੰਦਾ ਹੈ ਜੀ।
ਤੇ ਇਹ ਸਭ ਚੀਜ਼ਾਂ ਆਪਾਂ ਨੂੰ ਪ੍ਰੀਵੈਂਟ ਕਰਦੀਆਂ ਕਿ ਬੇਬੀ ਦਾ ਆਊਟਕਮ ਬਿਲਕੁਲ ਅੱਛਾ ਹੋਵੇ ਐਂਡ ਹੈਲਦੀ ਬੇਬੀ ਹੁੰਦਾ ਫਿਰ।
ਹਾਂ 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 ਬੇਸਿਕਲੀ ਮੈਮ ਫਿਰ ਇਹਦੇ ਨਾਲ ਫਿਰ ਅਲਟਰਾਸਾਊਂਡ ਵੀ ਘੱਟ ਜਾਣਗੇ ਪੇਸ਼ੈਂਟ ਦੇ।
ਬਿਲਕੁਲ ਘੱਟ ਜਾਣਗੇ ਸਰ, ਕਿਉਂਕਿ ਰੂਟੀਨਲੀ ਇੰਨੇ ਜ਼ਿਆਦਾ ਜਦੋਂ ਹੁਣ ਐਕਚੁਅਲੀ ਜੇ ਫੈਸਿਲਿਟੀ ਆਪਾਂ ਕੋਲ ਨਾ ਹੋਵੇ, ਸਾਨੂੰ ਕੁਝ ਪੇਸ਼ੈਂਟ ਹੈ ਕੰਪਲੇਂਟ ਕਰਦਾ ਹੈ, ਤਾਂ ਸਾਡੇ ਕੋਲ ਇੱਕ ਹੀ ਰਿਲਾਇਬਲ ਸੋਰਸ ਰਹਿ ਜਾਂਦਾ ਕਿ ਸਕੈਨ ਕਰਾ ਲਓ।
ਹਾਂ, ਹੈ ਨਾ?
ਬਟ ਜੇ ਸਾਡੇ ਕੋਲ ਐਨ ਐਸ ਟੀ ਮਸ਼ੀਨ ਹੈ ਤਾਂ ਅਸੀਂ ਦੇਖ ਸਕਦੇ ਹਾਂ ਕਿ ਠੀਕ ਹੈ, ਐਨ ਐਸ ਟੀ ਓਕੇ ਹੈ, ਕੋਈ ਗੱਲ ਨਹੀਂ, ਸਕੈਨ ਦੀ ਜਦੋਂ ਵਾਰੀ ਆਏਗੀ ਉਦੋਂ ਹੀ ਕਰਾਂਗੇ, N S T is fine, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ।
ਹੂੰ ਮਨ ਐਨ ਐਨ ਐਸ ਟੀ ਨਾਲ ਵੀ ਚੱਲ ਚੱਲ ਜਾਏਗਾ ਕੰਮ, ਹੈ ਨਾ? ਇਹਦੇ ਵੈਸੇ ਵੀ ਇਕਨੋਮਿਕਲ ਹੁੰਦਾ ਐਜ਼ ਕੰਪੇਅਰ ਟੂ ਮਤਲਬ ਅਲਟਰਾਸਾਊਂਡ ਨਾ।
ਬਿਲਕੁਲ ਚੱਲ ਜਾਏਗਾ ਸਰ। ਬਿਲਕੁਲ ਸਰ, ਇਹ ਵੈਰੀ ਇਕਨੋਮਿਕਲ ਟੈਸਟ ਹੈ।
ਹਾਂ ਹਾਂ ਬੇਸਿਕਲੀ ਇਹਦਾ ਟਾਈਮ ਕਿੰਨਾ ਕੁ ਲੱਗਦਾ ਮੈਮ?
ਵੀਹ ਮਿੰਟਸ ਦਾ ਇੱਕ ਗ੍ਰਾਫ ਹੁੰਦਾ ਸਰ।
ਠੀਕ ਹੈ। ਇਹਦੇ ਵਿੱਚ ਫਿਰ ਕੀ ਕੀ ਦੇਖਦੇ ਮੈਮ?
ਇਹਦੇ 'ਚ ਬੇਬੀ ਦੀ ਹਾਰਟ ਰੇਟ ਦਾ ਪੈਟਰਨ ਦੇਖਦੇ ਹਾਂ ਅਸੀਂ, ਉਹੀ ਇੱਕ ਸੌ ਦਸ ਟੂ ਇੱਕ ਸੌ ਸੱਠ ਦੇ ਵਿੱਚ ਬੇਬੀ ਕਿੰਨੀ ਵਾਰ ਮੂਵ ਕੀਤਾ ਉਹ ਵੀਹ ਮਿੰਟ ਦੇ ਵਿੱਚ, ਤੇ ਜਦੋਂ ਬੱਚੇ ਦੀ ਹਰਕਤ ਹੁੰਦੀ ਹੈ ਉਦੋਂ ਬੱਚੇ ਦੀ ਹਾਰਟ ਰੇਟ ਵੱਧਦੀ ਹੈ। ਇਹ ਸਭ ਪੈਟਰਨ ਮਿਲ ਕੇ ਉਹਨੂੰ ਰਿਐਕਟਿਵ ਐਨ ਐਸ ਟੀ ਬਣਾਉਂਦੇ ਆ। ਜੇ ਇਹ ਕੁਝ ਵੀ ਮਿਸਿੰਗ ਲੱਗਦਾ ਹੈ ਸਾਨੂੰ, ਬੇਬੀ ਦੀ ਹਾਰਟ ਰੇਟ ਇੱਕ ਸੌ ਦਸ ਤੋਂ ਥੱਲੇ ਜਾ ਰਹੀ ਹੈ ਜਾਂ ਇੱਕ ਸੌ ਸੱਠ ਤੋਂ ਉੱਪਰ ਜਾ ਰਹੀ ਹੈ, ਮਤਲਬ ਕੁਝ ਇਸ਼ੂ ਹੈ, ਜਾਂ ਉਹ ਮੂਵ ਨਹੀਂ ਕੀਤਾ ਵੀਹ ਮਿੰਟ 'ਚ ਇੱਕ ਵੀ ਵਾਰ, ਜੇ ਮੂਵ ਕੀਤਾ ਵੀ ਹੈ ਬਟ ਉਹਦੀ ਹਾਰਟ ਰੇਟ ਥੋੜ੍ਹੀ ਇਨਕਰੀਜ਼ ਨਹੀਂ ਹੋਈ, that means ਕੁਛ ਨਾ ਕੁਛ ਇਸ਼ੂ ਚੱਲ ਰਿਹਾ ਉਹਦੇ 'ਚ, ਜਿਸ ਤੋਂ ਬਾਅਦ ਅਸੀਂ ਫਰਦਰ ਟੈਸਟਿੰਗ ਲਈ ਪੇਸ਼ੈਂਟ ਨੂੰ ਕਹਿੰਦੇ ਹਾਂ, ਜਿਸ 'ਚ ਅਲਟਰਾਸਾਊਂਡ ਆ ਜਾਏ ਜਾਂ ਡੋਪਲਰ ਸਕੈਨ ਆ ਜਾਏ।
ਜਿਵੇਂ ਕੋਈ ਪਹਿਲਾ ਬੱਚਾ, ਜਿਵੇਂ ਸਪੋਜ਼ ਕਰੋ ਮੈਮ, ਅਗਲਾ ਕਹਿੰਦਾ ਵੀ ਅਸੀਂ ਨਾਰਮਲ ਕਰਾਉਣਾ ਹੈ, ਜਾਂ ਦੂਜਾ ਬੱਚਾ ਕਈ ਵਾਰੀ ਨਾਰਮਲ ਕਰਨਾ ਕਿਉਂਕਿ ਉਹਦਾ ਪਹਿਲਾ ਬੱਚਾ ਨਾਰਮਲ ਹੋ ਜਾਂਦਾ, ਉਹਦੇ 'ਚ ਵੀ ਹੈਲਪਫੁਲ ਹੈ ਮੈਮ, ਜਿਵੇਂ ਆਪਾਂ ਫੁੱਲ ਟਰਮ 'ਤੇ ਬੇਬੀ ਆ ਗਿਆ ਜਿਵੇਂ?
ਜੀ। ਹੂੰ ਜੀ। ਹਾਂਜੀ, ਬਿਲਕੁਲ ਹੈਲਪਫੁਲ ਹੈ ਸਰ। ਜੇ ਐਨ ਐਸ ਟੀ ਫੁੱਲ ਟਰਮ 'ਤੇ ਆਇਆ, ਨੌਵੇਂ ਮਹੀਨੇ 'ਤੇ ਐਨ ਐਸ ਟੀ ਦੀ ਰਿਪੋਰਟ ਬਿਲਕੁਲ ਅੱਛੀ ਆ, ਅਸੀਂ ਬਿਲਕੁਲ ਪੇਸ਼ੈਂਟ ਨੂੰ ਇਹੀ ਕਹਾਂਗੇ ਕਿ ਅਸੀਂ ਟਰਾਇਲ ਦੇਵਾਂਗੇ ਜਾਂ ਆਪਾਂ ਵੇਟ ਕਰਾਂਗੇ ਤੁਹਾਡੇ ਨੈਚੁਰਲ ਪੇਨ ਆਉਣ ਦੀ। ਅਤੇ ਜੇ ਕਿਸੇ ਨੂੰ ਐਵੇਂ ਹੁੰਦਾ ਕਿ ਕਈਆਂ ਨੂੰ ਚਾਲੀ ਹਫ਼ਤੇ ਹੋ ਜਾਂਦੇ ਬਟ ਪੇਨ ਹੀ ਨਹੀਂ ਆਉਂਦੇ, ਫਿਰ ਉਹਨਾਂ ਨੂੰ ਐਵੇਂ ਨਹੀਂ ਕਿ ਆਪਾਂ ਸਿੱਧਾ ਹੀ ਸੁਜੈਸਟ ਕਰਾਂਗੇ ਕਿ ਚਾਲੀ ਹਫ਼ਤੇ ਹੋ ਗਏ ਸਿਜ਼ੇਰੀਅਨ, ਆਪਾਂ ਐਨ ਐਸ ਟੀ ਕਰਕੇ ਦੇਖ ਸਕਦੇ ਹਾਂ। ਜੇ ਐਨ ਐਸ ਟੀ ਆਪਣੀ ਰਿਐਕਟਿਵ, ਆਪਾਂ ਫਿਰ ਉਹਨਾਂ ਨੂੰ ਟਰਾਇਲ ਦੇ ਸਕਦੇ ਹਾਂ ਬਿਲਕੁਲ, ਇਹ ਨਹੀਂ ਕਿ ਸਿੱਧਾ ਹੀ ਉਹਨਾਂ ਨੂੰ ਸਿਜ਼ੇਰੀਅਨ ਲਈ ਕਹਿ ਦੇਣਾ।
ਜੀ ਮੈਮ।
ਬਟ ਜੇ ਕਿਸੇ ਦੀ ਐਨ ਐਸ ਟੀ ਖਰਾਬ ਹੈ, ਉਹਨਾਂ ਨੂੰ ਅਸੀਂ ਬਿਲਕੁਲ ਸੁਜੈਸਟ ਨਹੀਂ ਕਰਦੇ ਕਿ ਉਹ ਨੋਰਮਲ ਲਈ ਜਾਣ, ਕਿਉਂਕਿ ਫਿਰ ਬੇਬੀ ਕੰਪਰੋਮਾਈਜ਼ ਹੋ ਜਾਂਦਾ ਹੈ।
ਠੀਕ ਹੈ। ਦੇਖੋ, ਜਿਵੇਂ ਮੈਮ ਨੇ ਦੱਸਿਆ ਵੀ ਐਨ ਐਸ ਟੀ ਜਿਹੜਾ ਨਾਨ ਸਟ੍ਰੈਸ ਟੈਸਟ ਹੈ ਨਾ ਮੈਮ, ਬੇਸਿਕਲੀ ਇਹ ਇੱਕ ਮਸ਼ੀਨ ਹੈ ਜਿਹੜੀ ਨਾਲ ਮਤਲਬ ਕਿ ਟਵੈਂ ਵੀਹ ਮਿੰਟ ਮਦਰ ਦੇ ਮਤਲਬ ਪੇਟ 'ਤੇ ਲਗਾਈ ਜਾਂਦੀ ਹੈ।
ਹਾਂਜੀ ਸਰ, ਨਾਨ ਸਟ੍ਰੈਸ ਟੈਸਟ। ਹਾਂ ਜੀ।
ਉਹਦੇ ਨਾਲ ਫਿਰ ਚੈੱਕ ਕੀਤਾ ਜਾਂਦਾ ਵੀ ਬੱਚਾ ਕਿਸ ਕੰਡੀਸ਼ਨ 'ਚ। ਸੱਤਵੇਂ ਮਹੀਨੇ ਤੋਂ ਬਾਅਦ ਹੀ ਮੈਮ ਇਹਦੀ ਜ਼ਰੂਰਤ ਪੈਂਦੀ, ਸੱਤਵੇਂ ਮਹੀਨੇ ਤੋਂ ਬਾਅਦ ਹੀ ਇਹਦੀ ਜ਼ਰੂਰਤ ਪੈਂਦੀ ਹੈ।
ਹਾਂਜੀ।
ਬੇਸਿਕਲੀ ਕੀ ਹੈ, ਜਿਵੇਂ ਆਪਾਂ ਵਾਰ-ਵਾਰ ਕੋਈ ਅਲਟਰਾਸਾਊਂਡ ਕਰਾਉਂਦੇ ਹਾਂ ਜਾਂ ਕਈ ਵਾਰੀ ਪੇਸ਼ੈਂਟ ਨੂੰ ਲੱਗਦਾ ਬੱਚਾ ਨਹੀਂ ਘੁੰਮਦਾ ਜਾਂ ਕੋਈ ਹੋਰ ਦਿੱਕਤ ਆਉਂਦੀ ਹੈ ਜਾਂ ਕੋਈ ਸ਼ੂਗਰ ਹੈ, ਕਿਸੇ ਨੂੰ ਹਾਈਪਰਟੈਂਸ਼ਨ ਹੈ, ਜਿਵੇਂ ਮੈਮ ਨੇ ਦੱਸਿਆ, ਉਹਦੇ ਵਿੱਚ ਅਲਟਰਾਸਾਊਂਡ ਦੀ ਜ਼ਰੂਰਤ ਪੈਂਦੀ ਹੈ, ਕਹਿੰਦੇ ਘੱਟ ਪੈਂਦੀ ਹੈ, ਲੇਕਿਨ ਨਹੀਂ, ਕਈ ਵਾਰੀ ਆਪਾਂ ਮਹੀਨੇ ਚਾਰ ਚਾਰ ਅਲਟਰਾਸਾਊਂਡ ਵੀ ਕਰਾ ਲੈਂਦੇ ਬਿਨਾਂ ਕਿਸੇ ਗੱਲ ਤੋਂ, ਜਦ ਕਿ ਉਹਨਾਂ ਦੀ ਨਹੀਂ ਜ਼ਰੂਰਤ ਹੁੰਦੀ ਹੈ।
ਹੂੰ ਹੂੰ
ਦੂਜਾ ਨੰਬਰ, ਜਿਵੇਂ ਬੱਚਾ ਨਾਰਮਲ ਹੋਣਾ ਜਾਂ ਆਪਰੇਸ਼ਨ ਨਾਲ ਹੋਣਾ ਜਾਂ ਕਿੰਨੀ ਆਪਾਂ ਰਿਸਕ ਕਿੰਨੇ ਕੁ ਲੈਵਲ ਤੱਕ ਲੈ ਸਕਦੇ, ਉਹ ਇਹ 'ਤੇ ਬੜਾ ਹੈਲਪਫੁਲ ਹੈ। ਜਿਵੇਂ ਵੱਡੇ ਸ਼ਹਿਰ ਹੈ, ਉੱਥੇ ਵੀ ਇਹ ਟੈਸਟ ਹੋ ਆਮ ਹੁੰਦਾ, ਜਿਵੇਂ ਚੰਡੀਗੜ੍ਹ ਹੈ ਜਾਂ ਦਿੱਲੀ ਹੈ, ਲੇਕਿਨ ਜਿਹੜੇ ਛੋਟੇ ਸ਼ਹਿਰ ਉੱਥੇ ਘੱਟ ਪਾਇਆ ਜਾਂਦਾ N S T test.
ਬਿਲਕੁਲ।
Basically ਜਿਵੇਂ ਉੱਥੇ ਇਹਦੀ ਕੋਸਟ ਮੇਰੇ ਖਿਆਲ ਨੌ ਸੌ ਤੋਂ ਹਜ਼ਾਰ ਰੁਪਏ ਦੇ ਵਿੱਚ ਹੈ।
ਬਿਲਕੁਲ।
ਜਿਵੇਂ ਅਸੀਂ ਵੀ, ਸਾਡੇ ਕੋਲ ਵੀ ਇਹ ਟੈਸਟ ਹੈ, ਮੈਮ ਕਰਦੇ ਨੇ, ਉਹਦੀ ਤਿੰਨ ਕੁ ਸੌ ਰੁਪਏ ਕੋਸਟ ਹੈ। ਲੇਕਿਨ ਇਹ ਹੈ ਵੀ ਜਿੰਨਾ ਕੁ ਬੈਸਟ ਹੋਵੇ, ਸਾਨੂੰ ਹੁੰਦਾ ਵੀ ਆਪਾਂ ਹੋਸਪਿਟਲ ਦੀ ਡਿਊਟੀ ਬਣਦੀ ਵੀ ਆਪਾਂ ਜਿੰਨਾ ਕੁ ਗਾਇਨੋਕੋਲੋਜਿਸਟ ਦੀ ਵੀ ਡਿਊਟੀ ਬਣਦੀ ਵੀ ਆਪਾਂ ਜਿੰਨਾ ਕੁ ਪੇਸ਼ੈਂਟ ਦੀ ਵੀ ਹੈਲਪ ਕਰ ਸਕੀਏ ਅਤੇ ਆਪਾਂ ਤੁਹਾਨੂੰ ਗਾਈਡ ਵੀ ਕਰ ਸਕੀਏ ਵੀ ਕਿੱਥੇ ਕਿੱਥੇ ਆਪਾਂ ਨੂੰ ਅਲਟਰਾਸਾਊਂਡ ਕਰਾਉਣਾ ਚਾਹੀਦਾ ਅਤੇ ਕਿੱਥੇ ਕਿੱਥੇ ਆਪਾਂ ਨੂੰ ਰਿਸਕ ਲੈਣਾ ਚਾਹੀਦਾ, ਕਿੱਥੇ ਨਹੀਂ ਲੈਣਾ ਚਾਹੀਦਾ। ਕਿਉਂਕਿ ਆਪਾਂ ਹਰ ਇੱਕ ਹਰ ਇੱਕ ਭਾਵੇਂ ਮੇਰੇ ਮੇਰੀ ਵੀ ਬੇਟੀ ਹੋਵੇ, ਮੈਂ ਵੀ ਚਾਹਾਂਗਾ ਵੀ ਉਹਦਾ ਨੋਰਮਲ ਬੱਚਾ ਹੋਵੇ, ਆਪਰੇਸ਼ਨ ਨਾ ਹੋਵੇ।
ਹੂੰ
ਅਤੇ ਲੇਕਿਨ ਉੱਥੇ ਵੀ ਆਪਾਂ ਇੱਕ ਮਸ਼ੀਨ ਦੇ ਥਰੂ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਬੱਚੇ ਨੂੰ ਜ਼ਰੂਰਤ ਹੈਗੀ ਹੈ, ਬੱਚਾ ਸਟ੍ਰੈਸ ਸਹਿ ਸਕਦਾ, ਬੱਚੇ ਨੂੰ ਮਤਲਬ ਕਿ ਪੇਨ ਲੈ ਸਕਦੇ, ਬੱਚੇ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ, ਜੇ ਆਉਂਦੀ ਆਪਾਂ ਕਿੰਨੀ ਜਲਦੀ ਉਹਦਾ ਸਿਜੇਰੀਅਨ ਕਰ ਸਕਦੇ ਹਾਂ।
ਹੂੰ
ਇਹ ਨਾ ਹੋਵੇ ਜਿਹਨੂੰ ਕਈ ਵਾਰੀ ਆਪਾਂ ਜਦੋਂ ਡਿਸੀਜਨ ਆਪਰੇਸ਼ਨ ਦਾ ਵੀ ਲੈਂਦੇ ਨੇ, ਜਦੋਂ ਬੱਚਾ ਫਿਰ ਹਾਂ ਕੰਪਰੋਮਾਈਜ਼ ਹੋ ਜਾਂਦਾ, ਜਿਵੇਂ ਬੱਚੇ ਨੂੰ ਕੋਈ ਡਿਸਟਰੈਸ ਹੋ ਜਾਂਦਾ, ਕੁਛ ਹੋਰ ਪ੍ਰੋਬਲਮ ਆ ਜਾਂਦੀਆਂ ਨੇ, ਜਿਵੇਂ ਸੀ ਸੀ ਬੱਚਾ ਲੰਬੇ ਟਾਈਮ ਰਹਿ ਜਾਂਦਾ, ਕਈ ਵਾਰੀ ਬੱਚਾ ਫਿਰ ਜਨਮ ਵੇਲੇ ਰੋਂਦਾ ਹੀ ਨਹੀਂ, ਹੈ ਨਾ ਮੈਮ, ਅਤੇ ਬੜੀਆਂ ਪ੍ਰੋਬਲਮ ਆਉਂਦੀਆਂ ਜਿਹੜੀਆਂ ਫਿਰ ਬਾਅਦ 'ਚ ਪੇਰੈਂਟਸ ਨੂੰ ਸਫਰ ਕਰਨੀਆਂ ਪੈਂਦੀਆਂ।
ਕੰਪਰੋਮਾਈਜ਼ ਹੋ ਜਾਂਦਾ। ਹੂੰ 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 ਬਿਲਕੁਲ ਸਰ। ਹੂੰ ਜੀ ਬਿਲਕੁਲ।
ਉਸ ਉਸ ਚੀਜ਼ ਵਾਸਤੇ ਹੈ ਜਿਹਦੇ ਨਾਲ ਤੁਹਾਡੇ ਸਾਰਿਆਂ ਨੂੰ ਹੈਲਪ ਵੀ ਮਿਲੇਗੀ। ਸੋ ਇਹ ਰੂਟੀਨ 'ਚ ਵੀ ਆਪਾਂ ਇਹਨੂੰ ਕਰਵਾ ਸਕਦੇ ਹਾਂ ਅਤੇ ਪੇਸ਼ੈਂਟ ਨੂੰ ਵੀ ਫਾਇਦਾ ਮਿਲੇਗਾ, ਮਦਰ ਨੂੰ ਵੀ ਫਾਇਦਾ ਮਿਲੇਗਾ ਅਤੇ ਅਟੈਂਡ ਜਿਵੇਂ ਬਾਕੀ ਪਰਿਵਾਰ ਦੇ ਬੰਦੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਹਦੇ ਨਾਲ ਕਾਫੀ ਹੈਲਪਫੁਲ ਹੈ, ਜਿਹਦੇ ਨਾਲ ਅਨਨਸੈਸਰਲੀ ਪੇਨਸ ਪੇਸ਼ੈਂਟ ਨੂੰ ਹੈ ਨਾ ਹਾਂ ਨਹੀਂ ਲੈਣੀਆਂ ਪੈਣਗੀਆਂ।
ਹੂੰ ਨਾ ਲੈਣੀ ਆਪਾਂ।
ਕਈ ਵਾਰੀ ਪੇਸ਼ੈਂਟ ਨੂੰ ਆਪਾਂ ਚੌਵੀ ਚੌਵੀ ਘੰਟੇ ਪੇਨ 'ਤੇ ਰੱਖਦੇ ਹਾਂ, ਬਾਅਦ 'ਚ ਫਿਰ ਡਿਸੀਜਨ ਲੈਂਦੇ ਆਪਾਂ ਸਿਜੇਰੀਅਨ ਕਰਨਾ ਪੈਣਾ ਨਾ ਮੈਮ, ਉਹ ਫਿਰ ਐਕਚੁਅਲੀ ਦੁੱਖ ਦੁੱਖ ਲੱਗਦਾ।
ਹੂੰ ਹੂੰ ਬਿਲਕੁਲ, ਉਹ ਚੀਜ਼ ਅਵੋਇਡ ਹੋ ਸਕਦੀ ਹੈ। ਹੂੰ
ਹਾਂ, ਉਹ ਪੇਸ਼ੈਂਟ ਨੇ ਵਿਚਾਰੇ ਨੇ ਚੌਵੀ ਘੰਟੇ ਉਹਦੇ ਲਈ ਵਿਚਾਰੇ ਨੇ ਪਹਿਲੇ ਪੇਨ ਸਹੀ, ਬਾਅਦ 'ਚ ਫਿਰ ਉਹਨੂੰ ਆਪਰੇਸ਼ਨ ਕਰਾਉਣਾ ਪੈ ਗਿਆ।
ਹੂੰ ਹੂੰ
ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਜਿੰਨਾ ਕੁ ਅਸੀਂ ਹੋਸਪਿਟਲ ਤਰਫੋਂ, ਆਪਣੀ ਤਰਫੋਂ, ਮੈਡਮ ਦੀ ਤਰਫੋਂ ਜੋ ਵੀ ਆਪਾਂ ਬੈਸਟ ਦੇ ਸਕਦੇ ਹਾਂ, ਉਹ ਸਾਡੀ ਡਿਊਟੀ ਹੈ। ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਕੁਛ ਨਾ ਕੁਛ ਗਾਈਡ ਕਰਦੇ ਰਵਾਂਗੇ।
ਹੂੰ।
ਸਤਿ ਸ਼੍ਰੀ ਅਕਾਲ, ਨਮਸਤੇ।